ਕਾਇਮ ਨੇ ਸਿਹਤਾਂ? ਅੱਜ ਫੇਰ ਆਪਾਂ ਪਹੁੰਚ ਗਏ ਹਾਂ ਪਿੰਡ ਦਲੇਮਾ ਦੇ ਵਿੱਚ, ਜਿਹੜੀ ਲਾਈਵ ਮਿਲਕਿੰਗ ਆਪਾਂ ਕਰੀ ਸੀਗੀ। ਤੇ ਤੁਸੀਂ ਦੇਖ ਰਹੇ ਹੋ ਬਠਿੰਡੇ ਵਾਲਾ ਚੈਨਲ ਤੇ kulwinder rathi pb31 Facebook ਤੇ ਨਾਲ ਹੀ kulwinder rathi pb31 YouTube ਤੇ ਲਾਈਵ ਤੁਸੀਂ ਦੇਖ ਸਕਦੇ ਹੋ। ਬੱਚਾ ਛੱਡਤਾ, 6:10 ਮਿੰਟਾਂ ਦੇ ਬੱਚਾ ਛੱਡਿਆ ਗਾ। ਕੱਲ੍ਹ ਆਪਾਂ ਸ਼ਾਮ ਨੂੰ ਇਹ ਮੱਝ ਖਾਲੀ ਕਰੀ ਸੀਗੀ ਤੇ ਅੱਜ ਪਹਿਲੇ ਟਾਈਮ ਦੀ ਜਿਹੜੀ ਮਿਲਕਿੰਗ ਇਹਦੀ ਸਟਾਰਟ ਹੋਈ ਆ ਤੇ ਦੇਖਦੇ ਹਾਂ ਕਿੰਨਾ ਕੁ ਦੁੱਧ ਕੱਢਦੀ ਆ। ਤੇ ਕੱਲ੍ਹ ਤੁਹਾਡੇ ਸਾਹਮਣੇ ਜਿਹੜਾ ਦੁੱਧ ਇਹਨੇ ਕੱਢਿਆ ਸੀਗਾ। ਤੇ ਨਾਲ ਦੀ ਨਾਲ ਜਿਹੜੇ ਭਰਾ ਦੇਖੀ ਜਾਂਦੇ ਨਾ, ਸ਼ੇਅਰ ਕਰੀਏ, ਸ਼ੇਅਰ ਕਰੀਏ ਤੇ ਤਾਂ ਕਿ ਹੋਰ ਦੋਸਤ ਮਿੱਤਰ ਉਹ ਵੀ ਦੇਖਣ ਕੰਨੀ ਰਹਿ ਨਾ ਸਕਣ। ਤੇ ਦਿਖਾਉਣਾ ਤੁਹਾਨੂੰ ਤੇ ਬਰੀਡ ਦਾ ਕਿੰਨਾ ਕੁ ਮੰਨ ਲਓ ਵੀ ਕੀ ਕੁਆਲਿਟੀ ਹੈ, ਕੀ ਗੱਲਬਾਤ ਹੈ ਨਾ ਸਾਰੀ, ਕਿੰਨਾ ਕੁ ਦੁੱਧ ਕੱਢੂਗੀ। ਤੇ ਜਿਹੜੇ ਭਰਾ ਲਾਈਵ ਦੇ ਵਿੱਚ ਜੁੜਨਗੇ, ਸਾਰਿਆਂ ਦਾ ਧੰਨਵਾਦ, ਜਿਹੜੇ ਕੱਲ੍ਹ ਵੀ ਜੁੜੇ ਸੀਗੇ। ਜਸਵਿੰਦਰ ਖੋਖਰ। ਨੀਲੀ ਰਾਵੀ ਮੱਝ ਆ ਜੀ, ਆਮ ਘਰ ਦੇ ਵਿੱਚ ਆ, ਖੇਤੀਬਾੜੀ ਨਾਲ ਸੰਬੰਧਿਤ ਰੱਖਦੇ ਨੇ। ਤੇ ਆਪਾਂ ਇਹਨਾਂ ਨੂੰ ਇਹ ਲਾਈਨ ਦੇ ਵਿੱਚ ਲੈ ਕੇ ਆਏ ਸੀ ਵੀ ਮੱਝ ਤਿਆਰ ਕਰਵਾਈ ਸੀਗੀ ਤੇ ਨਾਲ ਆਪਾਂ ਕਿਹਾ ਸੀਗਾ ਵੀ ਤੁਸੀਂ ਲਾਈਵ ਮਿਲਕਿੰਗ ਵੀ ਕਰਾਂਗੇ। ਚੰਗਾ ਦੁੱਧ ਕੱਢਿਆ, ਦੁੱਧ ਨੇ ਰਾਤ ਵੀ ਆਪਾਂ ਵਧੀਆ ਕੱਢਿਆ ਸੀ ਤੇ ਹੁਣ ਦੇਖਦੇ ਹਾਂ ਵੀ ਕਿੰਨਾ ਕੱਢਦੀ ਹੈ ਹਨਾ। ਤੇ 2 ਮਹੀਨਿਆਂ ਦੇ ਏੜ ਗੇੜ ਸੂਈ ਆ। ਜਿੰਦਰ ਮਾਨ ਬਾਈ, ਇੱਕ ਬਾਲਟੀ ਤੇ ਇੱਕ ਰੈਟ ਐਚ ਲੀਟਰ ਦਾ ਰੇਟ ਕਿੰਨਾ? ਬਾਈ ਜੀ, ਫੋਨ ਬਾਅਦ ਦੇ ਵਿੱਚ ਫੋਨ ਕਰਿਓ, ਉਹ ਵੀ ਦੱਸਾਂਗੇ ਆਪਾਂ, ਕੋਈ ਗੱਲ ਨਹੀਂ। ਉਹੀ ਚੀਜ਼ਾਂ ਨਾਲ ਮੱਝ ਇਹ ਤਿਆਰ ਕਰੀ ਹੋਈ ਆ, ਜਿਹੜੇ ਭਰਾ ਨੇ ਆਪਾਂ ਉਹਨਾਂ ਦੇ ਸਾਹਮਣੇ ਲੈ ਕੇ ਆਉਣਾ। ਤੂੰ ਚਾਹੇਗਾ ਬਾਲਟੀ ਇੱਕ ਵਾਰੀ ਖਾਲੀ ਚੈੱਕ ਕਰ ਲਓ ਬਾਈ ਜੀ, ਓਕੇ ਆ। ਤੇ ਬਾਕੀ ਬਾਈ ਚੋਂਦਾ ਗਾ ਤੇ ਆਪਾਂ ਦੇਖਦੇ ਹਾਂ ਨਾ। ਜਿੰਦਰ ਜ਼ਰੂਰ ਦੇਵਾਂ ਬਾਈ ਰੈਡ ਐਚ ਤੇ ਤੈਨੂੰ ਬਾਲਟੀ, ਕੋਈ ਚੱਕਰ ਨਹੀਂ, ਬਾਅਦ ਦੇ ਵਿੱਚ ਦੱਸਾਂਗੇ। ਤੇ ਆਪਾਂ ਨਾ ਜਿਹੜੇ ਆਹ ਕਰ ਲਈਏ ਆਪਾਂ ਕੰਮ। ਤੇ ਬਾਈ ਨੇ ਸ਼ੁਰੂ ਕਰਤੀ ਚਵਾਈ, ਬਾਲਟੀ ਤੁਹਾਨੂੰ ਖਾਲੀ ਦਿਖਾਤੀ ਮਿੱਤਰੋ। ਦੇਖਦੇ ਹਾਂ ਕਿੰਨਾ ਕੁ ਜਿਹੜਾ ਦੁੱਧ ਕੱਢਦੀ ਆ ਤੇ ਕਿਹੜੇ ਕਿਹੜੇ ਦੇ ਬੱਚੇ ਆ, ਸਾਰਾ ਕੁਛ ਐਂਡ ਤੇ ਆਪਾਂ ਜ਼ਰੂਰ ਦਿਖਾਵਾਂਗੇ।
ਥੋੜਾ ਜਿਹਾ ਇੱਕ ਤਾਂ ਹੀਟ ਦੇ ਵਿੱਚ ਜਿਹੜੀ ਮੱਝ ਆਈ ਹੋਈ ਆ ਤੇ ਇਹਦਾ ਕਰਕੇ ਵੀ ਦੁੱਧ ਜਿਹੜਾ ਮਾੜਾ ਮੋਟਾ ਘਟਾਊਗੀ। ਤੇ ਨਾਲ ਬਾਈ ਨੇ ਮੱਛਰਦਾਨੀ ਵੀ ਲਾਈ ਨਹੀਂ ਹੋਈ, ਪੱਖੇ ਪੁੱਖੇ ਲਾ ਕੇ ਰੱਖਦਾ, ਬਲਮ ਤੇ ਪੱਖੇ ਹਨਾ। ਜਿਵੇਂ ਆਪਾਂ ਗੱਲ ਕਰ ਲਈਏ, ਜੇ ਇਹੀ ਮੱਝ ਕਿਸੇ ਬਰੀਡਰ ਭਰਾ ਕੋਲੇ ਹੁੰਦੀ ਤਾਂ ਉਹਨੇ ਦੁੱਧ ਹੋਰ ਵੀ ਟਪਾ ਦੇਣਾ ਸੀਗਾ। ਜਗਮੇਲ ਸਿੰਘ ਓਕੇ ਬਾਈ ਜੀ, ਧੰਨਵਾਦ ਬਾਈ ਜਗਮੇਲ, ਬਹੁਤ ਵਧੀਆ, ਧੰਨਵਾਦ। ਜਿੰਨੇ ਭਰਾ ਜੁੜੀ ਜਾਂਦੇ ਸ਼ੇਅਰ ਜ਼ਰੂਰ ਕਰ ਦਿਓ ਤੇ ਤਾਂ ਕਿ ਜਿਹੜੇ ਹੋਰ ਵੀ ਦੋਸਤ ਮਿੱਤਰ ਦੇਖ ਸਕਦੇ ਆ। ਜਿਹੜੇ ਫੇਸਬੁੱਕ ਤੇ ਦੇਖੀ ਜਾਂਦੇ ਆ, ਫੇਸਬੁੱਕ ਤੇ ਅੱਡ ਲਾਈਵ ਚੱਲੀ ਜਾਂਦਾ, YouTube ਤੇ ਨਾਲ ਉਹ ਤੇ ਵੀ ਲਾਈਵ ਚੱਲੀ ਜਾਂਦਾ, ਦੋਨਾਂ ਤੇ ਲਾਈਵ ਚੱਲੀ ਜਾਂਦਾ। ਜਿਹੜੇ YouTube ਤੇ ਭਰਾ ਜੁੜੇ ਹੋਏ ਆ, YouTube ਤੇ ਵੇਖ ਲੈਣ ਤੇ ਜਿਹੜੇ ਫੇਸਬੁੱਕ ਤੇ ਜੁੜੇ ਆ ਫੇਸਬੁੱਕ ਤੇ ਦੇਖ ਸਕਦੇ ਆ। ਤੇ ਨਾਲ ਹੀ ਬਠਿੰਡੇ ਵਾਲਾ ਚੈਨਲ ਉਹ ਤੇ ਵੀ ਲਾਈਵ ਫੇਸਬੁੱਕ ਤੇ ਚੱਲੀ ਜਾਂਦਾ ਗਾ। ਬਾਕੀ ਮਿੱਤਰੋ ਹੋਰ ਜੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੁੰਦੀ ਜਾਂ ਕੋਈ ਲਾਈਵ ਮਿਲਕਿੰਗ ਕਰਾਉਣੀ ਆ ਤਾਂ ਆਪਣੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ, ਪੇਜ ਦੇ ਉੱਪਰ ਜਾ ਕੇ ਆਪਣਾ ਨੰਬਰ ਲਾ ਸਕਦੇ ਹੋ। ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਹੈਂ? ਮੈਂ ਚਲੋ ਚਲੋ ਕੋਈ ਗੱਲ ਨਹੀਂ, ਐਂ ਖੜਾ ਹੋ ਜਾ, ਹੱਥ ਤੇ ਦਿਖਾ ਦਿਓ ਜੀ ਮਾੜੇ ਇੱਕ ਵਾਰੀ ਤੁਸੀਂ। ਬਸ ਠੀਕ ਆ, ਬਸ ਬਸ ਠੀਕ ਆ। ਕਈ ਵਾਰ ਐਂ ਹੁੰਦਾ ਨਾ। ਓਕੇ, ਤੂੰ ਪਹਿਲੀ ਕਿਉਂ ਬੈਠੇ ਚੋਈ ਨਹੀਂ ਜਾਂਦੇ ਤਾਂ।
ਥੋੜਾ ਜਿਹਾ ਚੋਦੀ ਅੱਗੇ।
ਅੱਛਾ, ਨਾ ਦੋਨੇ ਪਾਸੇ ਬੈਠੇ ਨੇ ਕਦੇ ਤੁਸੀਂ? ਪਹਿਲੇ ਪਾਸੇ ਨੇ ਸੁਭਾਅ ਪਾਉਣਾ ਸੀਗਾ।
ਅੱਛਾ।
ਕੁਛ ਨਹੀਂ ਕਹਿੰਦੀ, ਸੁਭਾਅ ਪੈ ਜਾਂਦਾ ਨਾ ਬਸ ਨੂੰ। ਫਿਰ ਇਕੱਲੇ ਬੰਦੇ ਨੂੰ ਥੋੜਾ ਜਿਹਾ ਇੰਨਾ ਦੁੱਧ ਚੋਣਾ ਔਖਾ ਹੋ ਜਾਂਦਾ। ADB Sikandar Sidhu good ਵੀਰੇ, ਬਹੁਤ ਵਧੀਆ। ਸਿਕੰਦਰ ਬਾਈ ਕੀ ਹਾਲ ਨੇ? ਬਹੁਤ ਵਧੀਆ। ਜਿੰਨੇ ਭਰਾ ਜੁੜੀ ਜਾਂਦੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਦੱਸਾਂਗੇ। ਤੇ ਬਾਈ ਨੇ ਥੋੜਾ ਜਿਹਾ ਕਹਿੰਦਾ ਧਾਰ ਘੱਟ ਕੱਢੀ ਆ, ਮਾੜਾ ਮੋਟੀ ਚੋਂਦਾ ਹਨਾ, ਟਾਵਾਂ ਟੱਲੀ ਚੋਣਾ ਤੂੰ ਤਾਂ ਹਨਾ। ਕਈ ਵਾਰ ਮੰਨ ਲਾ ਜਦੋਂ ਕਿਤੇ ਵਗ ਵਗ ਜਾ ਹੈ।
ਹਾਂ ਬਸ ਉਦੋਂ ਕਿਤੇ।
ਤੇ ਬਾਕੀ ਹਨਾ ਬੁੜੀਆਂ ਚੋਂਦੇ ਹੁੰਦੇ ਆਪਣੇ ਤਾਂ ਘਰਾਂ ਦੇ ਵਿੱਚ, ਉਹ ਵੀਰਾਂ ਕੋਲ ਜਿਵੇਂ ਟਾਈਮ ਆਪਾਂ ਘੱਟ ਹੁੰਦਾ ਕਦੀ ਜਾਂ ਕੋਈ ਸ਼ੌਂਕ ਹੀ ਮੰਨ ਲਾ ਨਹੀਂ ਚੋਂਦੇ। ਤੇ ਦੇਖਦੇ ਅੱਜ ਕਿੰਨਾ ਕੁ ਦੁੱਧ ਕੱਢਦੇ ਆ। ਰਿੰਗੀ ਕਾਹਤੋਂ ਜਾਂਦੀ ਆ?
ਇਹਦਾ ਕੱਟਾ ਅੰਦਰ।
ਅੱਛਾ, ਇਹ ਵੀ ਰਹਿੰਦੀ ਧਾਰ ਕੱਢਣ ਵਾਲੀ?
ਨਾ ਕੱਢਤੀ ਤਾਂ।
ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੀ ਦਲੇਮਾ ਪਿੰਡ ਆ। ਭਿੱਖੀ ਤੋਂ ਕਿੰਨੇ ਕਿਲੋਮੀਟਰ ਦੂਰ ਆ?
6 ਕਿਲੋਮੀਟਰ।
6 ਕਿਲੋਮੀਟਰ ਦੂਰ ਆ ਭਿੱਖੀ ਤੋਂ। ਉਸ ਪਿੰਡ ਦੇ ਵਿੱਚ ਜਿਹੜੀ ਮੱਝ ਆ ਨੀਲੀ ਰਾਵੀ, ਤੇ ਆਪਾਂ ਦੇਖਦੇ ਹਾਂ ਕਿੰਨਾ ਦੁੱਧ ਕਰੂਗੀ। ਜਸਵਿੰਦਰ ਖੋਖਰ, ਕਿਹੜਾ ਏਰੀਆ? ਮਾਨਸਾ ਏਰੀਆ ਬਾਈ ਜੀ, ਮਾਨਸਾ ਦਲੇਮਾ ਪਿੰਡ ਆ ਮਾਨਸਾ ਜ਼ਿਲ੍ਹੇ ਦਾ, ਭਿੱਖੀ ਤੋਂ 6-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈਗਾ। ਜਸਵਿੰਦਰ ਖੋਖਰ ਗੁੱਡ ਬਾਈ ਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਜਿੰਨੇ ਭਰਾ ਦੇਖੇ ਆ ਸਾਰੇ ਭਰਾਵਾਂ ਦਾ ਧੰਨਵਾਦ ਆ। ਤੇ ਪਹਿਲੀ ਮਿਲਕਿੰਗ ਸਟਾਰਟ ਕਰੀ ਆ ਜਿਹੜੀ ਇੱਕ ਰਾਤ ਆਪਾਂ ਖਾਲੀ ਕਰੀ ਸੀਗੀ ਇਹ ਮੱਝ, ਤੇ ਹੁਣ ਆਪਾਂ ਜਿਹੜਾ ਫਸਟ ਟਾਈਮ ਆਪਾਂ ਦਿਖਾ ਰਹੇ ਹਾਂ।
ਸ਼ਾਮ ਨੂੰ ਫੇਰ ਬਾਈ 6:10 ਮਿੰਟਾਂ 'ਤੇ ਆਪਾਂ ਲਾਈਵ ਫੇਰ ਕਰਾਂਗੇ। ਸਾਰੇ ਭਰਾਵਾਂ ਨੂੰ ਬੇਨਤੀ, ਫੇਰ ਜੁੜੋ ਤੁਸੀਂ ਤੇ ਵੀ ਕਿੰਨਾ ਦੁੱਧ ਕੱਢੂਗੀ ਆਪਾਂ ਇਹੀ ਦੇਖਣਾ ਗਾ ਹਨਾ। ਤੇ ਆਪਣੇ ਮੰਨ ਲਓ ਵੀ ਜਿਹੜੇ ਪ੍ਰੋਡਕਟ ਨੇ ਕੀ ਕਰਾਵਾਂ ਤਾਂ ਉਹਨਾਂ 'ਚ ਰਿਜ਼ਲਟ ਹੀ ਦਿਖਾਉਣਾ ਆਪਾਂ, ਰਿਜ਼ਲਟ ਦਿਖਾਉਣ ਦੇ ਮਾਰਿਆਂ ਨੇ ਜਿਹੜਾ ਆਪਾਂ ਲਾਈਵ ਇਹ ਕਰਿਆ। ਜਗਮੇਲ ਸਿੰਘ, ਅਰਸ਼ਪ੍ਰੀਤ ਤੂਰ, ਦੀਪ ਮਾਨ, ਜਿੰਦਰ ਮਾਨ, ਬਹੁਤ ਵਧੀਆ ਜਿੰਨੇ ਭਰਾ ਸਾਰੇ ਦੇਖੇ ਆ। YouTube 'ਤੇ ਵੀ ਜਿਹੜੇ ਵੀਰ ਦੇਖੀ ਜਾਂਦੇ ਆ, ਗੁਰਦੀਪ ਸਿੰਘ, ਧੰਨਵਾਦ ਆ ਸਾਰੇ ਭਰਾਵਾਂ ਦਾ। 2 ਮਹੀਨੇ ਦੇ ਗੇੜ ਹੋ ਗਈ ਸੂਈ ਨੂੰ, 18 ਤਰੀਕ ਨੂੰ 2 ਮਹੀਨੇ ਹੋ ਜਾਣਗੇ।
ਅੱਜ 18 ਹੀ ਹੈ।
ਅੱਜ 18, ਹਾਂ ਅੱਜ 18 ਹੈ ਨਾ, 2 ਮਹੀਨੇ ਹੋ ਗਏ ਪੂਰੇ ਸੂਈ ਨੂੰ। ਤੇ ਥੋੜ੍ਹਾ ਜਿਹਾ ਆਪਾਂ ਪਹਿਲਾਂ ਲੇਟ ਹੋ ਗਏ ਸੀ, ਬਾਈ ਚੌਲ ਲਾਉਣ ਲੱਗ ਗਿਆ ਸੀਗਾ ਤੇ ਕਰਨੀ ਤਾਂ ਆਪਾਂ ਉਦੋਂ ਸੀਗੀ, ਉਦੋਂ ਵਧੀਆ ਦੁੱਧ ਤੇ ਚੱਲ ਪਈ ਸੀਗੀ। ਥੋੜ੍ਹਾ ਇੱਕ ਸਾਂਭ ਸੰਭਾਲ ਦਾ ਵੀ ਔਖਾ ਹੋ ਜਾਂਦਾ, ਜਿਵੇਂ ਇੱਕ ਤਾਂ ਆਪਣੇ ਮੌਸਮ ਜਿਹੜਾ ਮਾਨਸਾ ਦੇ ਵਿੱਚ ਖਰਾਬ ਹੀ ਹੈ, ਲਗਾਤਾਰ 5 ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੌਸਮ ਦੇ ਵਿੱਚ ਆ ਕੇ ਵੀ ਜਿਹੜਾ ਦੁੱਧ ਪਸ਼ੂ ਤੋੜ ਜਾਂਦਾ ਹਨਾ, ਜਦੋਂ ਮੌਸਮ ਖਰਾਬ ਹੋਇਆ। ਤੇ ਇੱਕ ਮੱਛਰ ਵੀ ਬਹੁਤ ਜ਼ਿਆਦਾ ਆ, ਤੇ ਮੱਛਰਦਾਨੀ ਕਾਹਤੋਂ ਲਾਉਂਦਾ ਤੂੰ? ਕਿ ਲਾਉਂਦਾ ਨਹੀਂ ਹੁੰਦਾ?
ਉਹ ਦੀ ਦਿੱਕਤ ਹੈ।
ਥਾਂ ਦੀ ਦਿੱਕਤ ਹਨਾ। ਨਹੀਂ ਬੈਠੀਆਂ ਰਹਿੰਦੀਆਂ ਫਿਰ ਵਧੀਆ।
ਨਾ ਵਧੀਆ ਆ ਬੱਲਬ ਲਾ ਦੇਣਾ, ਧੂਣੀ ਚੱਲਦੀ ਹੈ।
ਕੂਲਰ।
ਕੂਲਰ ਵੀ ਚੱਲਦਾ ਹੈ।
ਬੱਲਬਾਂ ਯਾਰ ਮੈਨੂੰ ਤਾਂ ਨਹੀਂ ਫਾਇਦਾ ਲੱਗਦਾ, ਕਿ ਲੱਗਦਾ?
ਨਾ ਮੈਂ ਤਾਂ ਇਹ ਹਿਸਾਬ ਇਹੀ ਬੱਲਬ ਹੀ ਲਾਉਂਦੇ।
ਮੈਂ ਲਿਆਇਆ ਸੀ, ਉਹ ਵੀ ਕਹਿੰਦੇ ਮੱਛਰ ਜਮਾਂ ਤੇ ਮੰਨ ਲਾ ਵੀ ਕਹਿੰਦਾ ਕੋਲੇ ਨਹੀਂ ਆਉਂਦਾ, ਉਹੀ ਗੱਲ ਲੜਦਾ।
ਅੱਛਾ, ਲੜਦਾ।
ਤੇ ਮੈਂ ਤਾਂ ਮੱਛਰਦਾਨੀ ਲਾਉਣਾ ਹੁੰਦਾ। ਹਾਂ।
ਬਾਕੀ ਮੈਂ ਦਵਾਈ ਛਿੜਕਦਾ
ਪ੍ਰਗਟ ਬੇਗਾ ਸਿੱਧੂ ਫਾਰਮ, ਕੀ ਹਾਲ ਨੇ ਪ੍ਰਗਟ ਬਾਈ? ਬਹੁਤ ਵਧੀਆ, ਬਹੁਤ ਵਧੀਆ ਆਪਣਾ ਭਰਾ ਪ੍ਰਗਟ, ਗੁੱਡ ਬਾਈ ਗੁੱਡ। ਪ੍ਰਗਟ ਸ਼ੇਅਰ ਕਰਦੀਂ ਵੀਰ ਬਣ ਕੇ 2-4 ਗਰੁੱਪਾਂ 'ਚ, ਜਿਹੜੇ ਹੋਰ ਭਰਾ ਉਹ ਵੀ ਦੇਖ ਸਕਣ। ਇਸ ਮੱਝ ਦੀ ਨਾ ਲਾਈਵ ਮਿਲਕਿੰਗ ਚੱਲੀ ਜਾਂਦੀ ਹੈ ਨੀਲੀ ਰਾਵੀ ਦੀ।
ਵਿੱਚ ਮੁੱਲ ਪੁੱਛੀ ਜਾਂਦੇ।
ਇਹ ਨਾ ਬਾਈ ਵਿਕਰੀ ਵਾਸਤੇ ਨਹੀਂ ਹੈਗੀ, ਇਹ ਆਪਣਾ ਵੈਸੇ ਹੀ ਦਿਖਾ ਰਹੇ ਆ। ਇੱਕ ਆਮ ਘਰ ਦੇ ਵਿੱਚ ਜਿਹੜੀ ਮੱਝ ਰੱਖੀ ਹੋਈ ਸੀਗੀ ਤੇ ਵੀ ਕਿੰਨੇ ਦੁੱਧ ਕੱਢ ਰਹੀ ਹੈ ਨਾ, ਉਹਲੇ 'ਚ ਬੈਠਾ ਸੀ ਇਹ ਬਾਈ। ਜਿਹੜੇ ਭਰਾ ਰੇਟ ਪੁੱਛੀ ਜਾਂਦੇ ਨਾ, ਵੇਚਣੀ ਨਹੀਂ ਹੈਗੀ ਇਹ ਨਾ ਬਾਈ, ਵੈਸੇ ਮੰਨ ਲਓ ਵੀ ਆਪਾਂ ਦਿਖਾਉਣ ਦੀ, ਬਾਈ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੱਝ ਚੰਗੀ ਸੀਗੀ ਪਰ ਨੌਲੇਜ ਨਹੀਂ ਬਾਈ ਨੂੰ ਸੀਗੀ ਅਜੇ ਤੱਕ, ਮੰਨ ਲਓ ਵੀ ਅੱਗੇ ਨਹੀਂ ਆ ਰਹੀ, ਉਹਲੇ 'ਚ ਖੜੀ ਸੀਗੀ। ਗੁਰਦੀਪ ਸਿੰਘ thank you ਭਾਜੀ, ਓਕੇ ਬਾਈ ਜੀ ਓਕੇ। ਤੇ ਇਸ ਕਰਕੇ ਨਾ ਆਪਾਂ ਇਹ ਮੱਝ ਦੀ ਮੰਨ ਲਓ ਵੀ ਲਾਈਵ ਮਿਲਕਿੰਗ ਕਰਕੇ ਪਤਾ ਲੱਗੂ ਵੀ ਕਿੰਨਾ ਦੁੱਧ ਕੱਢਦੀ ਆ। ਤਾਂ ਆਮ ਘਰ ਦੇ ਵਿੱਚ ਵੀ ਇੰਨੇ ਮੱਝ ਦੁੱਧ ਵਾਲੀ ਮੱਝ ਜਿਹੜੀ ਖੜੀ ਹੈਗੀ।
ਉਹਦਾ ਕਰਕੇ ਆ। ਤੇ ਆਉਣ ਵਾਲੇ ਟਾਈਮ 'ਚ ਨਾ ਜਿਹੜੇ ਕਿਸਾਨ ਭਰਾ ਉਹਨਾਂ ਨੂੰ ਵੀ, ਜਿਹੜੇ ਆਮ ਪਸ਼ੂ ਪਾਲਕ ਨੇ ਉਹਨਾਂ ਵਾਸਤੇ ਵੀ ਵਧੀਆ ਮੰਨ ਲਓ ਪਸ਼ੂ ਮਿਲ ਸਕਦੇ, ਘਰਾਂ ਦੇ ਵਿੱਚ ਤਿਆਰ ਕਰ ਸਕਦੇ। ਜੇ ਆਪਾਂ ਕਰਨੇ ਝੋਟੀਆਂ, ਬਾਹਲੀ ਵੱਡੀ ਗੱਲ ਨਹੀਂ ਹੁੰਦੀ ਕੋਈ। ਜਿਹੜੇ ਭਰਾ ਝੋਟੀਆਂ ਵੇਚੀ ਜਾਂਦੇ ਹਨਾ, ਪਾਲ ਕੇ ਚੰਗਾ ਵਧੀਆ ਉਹਨਾਂ ਨੂੰ ਖਵਾ ਕੇ ਦੁੱਧ ਉਹ ਕੱਢ ਸਕਦੇ ਆ। ਪ੍ਰਗਟ ਦੀ ਝੋਟੀ ਦੀ ਮੈਂ ਲਾਈਵ ਮਿਲਕਿੰਗ ਕਰਾਉਣੀ ਆ ਮਿੱਤਰਾ, ਤੂੰ ਵੀ ਲਾ ਲਾ ਜਿਹੜੀ ਮਿਹਨਤ ਲਾਉਣੀ ਆ। ਤੇ ਇਹਨੂੰ ਵੀ ਆਪਾਂ ਬਾਈ ਨੂੰ ਜਿਹੜਾ ਸਮਾਨ, ਪ੍ਰਗਟ ਸਿੱਧੂ ਗੁੱਡ ਬਾਈ, ਬਹੁਤ ਵਧੀਆ ਪ੍ਰਗਟ, ਬਹੁਤ ਵਧੀਆ। ਜਿਹੜਾ ਆਪਾਂ ਤਿਆਰ ਕਰਵਾਈ ਹੋਈ ਸੀ ਮੱਝ, ਆਪਾਂ ਰਿਜ਼ਲਟ ਹੀ ਦੇਖਣਾ ਵੀ ਕੀ ਆਪਣੇ ਜਿਹੜੇ ਪ੍ਰੋਡਕਟਾਂ ਦੇ ਰਿਜ਼ਲਟ ਨੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਕਿੰਨਾ ਕੁ ਦੁੱਧ ਕਰਿਆ, ਕੀ ਗੱਲਬਾਤ ਆ। ਤੇ 6:10 ਦੇ ਸ਼ਾਮ ਨੂੰ ਫੇਰ ਆਪਾਂ ਲਾਈਵ ਹੋਵਾਂਗੇ। ਡੱਬੇ ਡੁੱਬੇ ਚੱਕ ਲੈਣੇ, ਬਾਲਟੀ ਦੂਜੀ ਵੱਡੀ ਚੱਕ ਲਈ ਜੇ ਬਾਲਟੀ ਵੱਡੀ ਹੋਈ।
ਵੱਡੀ ਇੱਧਰ ਤਾਂ।
ਅੱਛਾ, ਮਗਰ ਇਹਦੇ ਕੱਟਾ ਮਿੱਤਰੋ। ਤਾਂ ਬਾਈ ਨੂੰ ਜਿਹੜੇ ਨੌਲੇਜ ਨਾ ਹੋਣ ਦੇ ਕਰਕੇ ਵੀ ਦੇਸੀ ਟੀਕਾ ਜਿਹੜਾ ਭਰਾਇਆ ਗਿਆ। ਜਿਵੇਂ ਇੰਨੇ ਮੱਝ ਵਾਲੀ ਦੁੱਧ ਆ ਗਈ, ਤਾਂ ਇਹ ਮੱਝ ਤੋਂ ਜਿਵੇਂ ਮਰਜ਼ੀ ਆਪਾਂ ਬਰੀਡ ਜਿਹੜੀ ਪੈਦਾ ਕਰ ਸਕਦੇ ਹਾਂ, ਪਰ ਬਾਈ ਨੇ ਖਿਆਲ ਨਹੀਂ ਕਰਿਆ, ਇਸ ਗੱਲ ਦੀ ਨੌਲੇਜ ਹੈ ਨਹੀਂ ਸੀਗੀ, ਤਾਂ ਜਿਹੜਾ ਟੀਕਾ ਉਹ ਦੇਸੀ ਭਰਿਆ ਗਿਆ। ਨਹੀਂ ਬੱਚਾ ਮੰਨ ਲਓ ਕੱਟਾ ਵੀ ਵਧੀਆ ਬਰੀਡ ਦਾ ਹੋਣਾ ਸੀਗਾ। ਦੋ ਬਾਈ ਕੋਲ ਪਹਿਲਾਂ ਬੱਚੇ ਵਧੀਆ ਨੇ, ਕੱਟਾ ਗਾ ਤੇ ਇੱਕ ਆ ਕੱਟੀ ਤਿਆਰ ਕਰੀ ਹੋਈ ਹੈ ਇਸ ਮੱਝ ਦੀ। ਬਾਕੀ ਸ਼ੌਂਕ ਰੱਖਦਾ ਪਸ਼ੂ ਪਾਲਣ ਦੇ ਵਿੱਚ ਤੇ ਨਾਲ ਆਪਦਾ ਖੇਤੀਬਾੜੀ ਦਾ ਜਿਹੜਾ ਕੰਮ ਉਹ ਕਰਦੇ ਨੇ। ਉੱਤਰਾਖੰਡ ਤੋਂ ਦੇਖੀ ਜਾਂਦੇ ਨੇ ਬਾਈ, ਧੰਨਵਾਦ ਆ ਬਾਈ, ਬਹੁਤ ਵਧੀਆ, ਧੰਨਵਾਦ ਵੀਰੇ। ਸ਼ੇਅਰ ਜ਼ਰੂਰ ਕਰੀ ਜਾਇਓ ਭਰਾ ਜਿਹੜੇ ਦੇਖੀ ਜਾਂਦੇ ਆ। ਤੇ ਆਪਾਂ ਦੁੱਧ ਮਿਣ ਕੇ ਦਿਖਾਉਣੇ ਆ ਕਿੰਨਾ ਦੁੱਧ ਕੱਢੂਗੀ, ਕੱਲ੍ਹ ਨਾਲੋਂ ਫਰਕ ਪਾਉਂਦੀ ਹੈ, ਕੀ ਗੱਲਬਾਤ ਆ। ਇੱਥੇ ਹੀ ਰੱਖ ਦੇ ਬਸ, ਇੱਥੇ ਉਰਾਂ ਹੀ ਰੱਖ ਲੈ ਇੱਥੇ। ਡੱਬੇ ਉਧਰ ਫੜਾ ਦੇ, ਉਲਟਾ ਬਾਲਟੀ ਧਰ ਕੇ ਕੋਲੇ ਧਰੀ ਜਾਂ, ਬਾਲਟੀ ਦੂਰ ਨਾ ਕਰੀ ਜਾਂਗਾ। ਠੰਡਾ ਕਰ ਲੈ। ਲੈ ਆਪਾਂ ਠੰਡਾ ਕਰ ਲਈਏ ਮਿੱਤਰੋ, ਫੇਰ ਤੁਹਾਨੂੰ ਜਿਹੜਾ ਮਿਣ ਕੇ ਦਿਖਾਵਾਂਗੇ। ਬਸ ਮਾਰ ਦੇ ਚੱਕ ਕੇ। ਦੇਖਦੇ ਹਾਂ ਅੱਜ ਕਿੰਨਾ ਕੱਢਦੇ, ਥੋੜਾ ਜਿਹਾ ਇੱਕ ਤਾਂ ਮੌਸਮ ਖਰਾਬ ਆ। ਇੱਕ ਵਾਰੀ ਹੋਰ ਉਲਟਾ ਦੇ, ਝੱਗ ਨਾ ਰਹੇ ਪੂਰਾ ਵੀ। ਚੱਲ ਹੁਣ ਮੰਨ ਲਓ ਵੱਡੀ ਜਾ।
ਠੀਕ ਆ ਜੀ, 1 ਲੀਟਰ ਹੋ ਗਿਆ, 2 ਲੀਟਰ ਜੀ, 3 ਲੀਟਰ ਜੀ, 4 ਲੀਟਰ ਜੀ, 5 ਲੀਟਰ ਜੀ, 6 ਲੀਟਰ ਜੀ, 7 ਲੀਟਰ ਹੋ ਗਏ ਜੀ, 8 ਲੀਟਰ ਹੋ ਗਏ ਜੀ, 9 ਲੀਟਰ ਹੋ ਗਏ ਜੀ। ਪੈ ਜੂ ਕਿਲੋ ਵਾਲੇ ਚ? ਪਾ ਲਓ, ਪਾ ਲਓ। ਟੇਢੀ ਬਾਲਟੀ ਪਰਾਂ ਰੱਖ ਜਾਗਾ, ਇੱਧਰ ਨੂੰ ਰੱਖਿਆ ਆਪਰੇ ਕੰਨੀ ਮਗਰ ਨੂੰ। ਹਾਂ, ਇੱਥੇ ਨੂੰ ਪਾ ਦੇ। ਚੱਲ 10 ਕਰ ਦੇ ਪੂਰਾ। ਵੈਰੀ ਗੁੱਡ। ਲੈ 10 ਕੁ ਲੀਟਰ ਹੋ ਗਏ। ਆਹ ਵੀ ਉਲਟਾ ਦੇ ਮਾੜਾ, ਆਹ ਵੀ ਡੱਬੇ 'ਚ ਪਾ ਕੇ ਦਿਖਾ ਦੀ। 10 ਲੀਟਰ ਹੋ ਗਏ ਬਾਈ ਜੀ। ਅੱਧੇ ਵਾਲੇ 'ਚ ਪਾ ਲਾ, ਪਤਾ ਲੱਗ ਜੂ ਕਿੰਨਾ ਕੁ ਪਾਈਆ ਹੋਊਗਾ। ਲੈ, ਇਹ ਵੀ ਅੱਧਾ ਕਿੱਲੋ ਮੰਗੂ ਆ, ਇਹ ਥੋੜਾ ਘੱਟ ਆ। ਚੱਲ ਆਪਾਂ ਇਹ ਊਂ ਹੀ ਮੰਨ ਲਾ, ਝੱਗ ਦੇ ਵਿੱਚ 10 ਮੰਨ ਲਾ ਪੂਰੇ। 10 ਲੀਟਰ ਬਾਈ ਦੁੱਧ ਦੇ ਕੱਢਿਆ ਪਹਿਲੇ ਟਾਈਮ 'ਚ ਖਾਲੀ ਕਰਨ ਬਾਅਦ। ਚੱਕ ਲਓ ਦੁੱਧ, ਲੈ ਜਾਓ। ਤੇ ਰਾਤ ਨੇ ਆਪਾਂ ਖਾਲੀ ਕਰੀ ਸੀ, 10.5 ਕਿਲੋ ਕੱਢਿਆ ਸੀਗਾ। ਤੇ ਹੁਣ ਜਿਹੜਾ ਕਰਮ ਵਾਲੀ ਨੇ ਖਾਲੀ ਕਰਨ ਤੋਂ ਬਾਅਦ ਪਹਿਲੀ ਚਵਾਈ ਤੇ 10 ਡੱਬੇ ਜਿਹੜੇ ਦੁੱਧ ਦੇ ਭਰੇ ਨੇ, ਤਾਂ ਬਹੁਤ ਸੋਹਣਾ ਦੁੱਧ ਕੱਢੀ ਜਾਂਦੀ ਆ। ਇੰਨੀ ਗਰਮੀ ਦੇ ਬਾਵਜੂਦ, ਮੌਸਮ ਖਰਾਬ ਹੋਣ ਦੇ ਬਾਵਜੂਦ ਵੀ, ਤੇ ਮੰਨ ਲਾ ਇੱਕ ਹੀਟ 'ਚ ਹੋਈ ਪਈ ਹਨਾ, ਹੀਟ ਦੇ ਵਿੱਚ ਆਈ ਪਈ ਆ, ਫੇਰ ਵੀ ਇਹ ਕਮਾਲ ਆ ਹਨਾ, ਜਿਹੜਾ 10 ਕਿਲੋ ਦੁੱਧ ਕੱਢਿਆ।
ਹਾਂ ਬਈ,
ਮੰਨ ਲਾ ਬਾਈ ਥੋੜ੍ਹਾ ਮੰਨ ਲਓ ਵੀ ਕੰਡਾ ਹੈ ਨਹੀਂਗਾ ਡੱਬਿਆਂ ਨਾਲ ਵੀ ਆਪਾਂ ਜਿਹੜਾ ਮਿਣ ਕੇ ਦਿਖਾਉਣੇ ਆ, ਤਾਂ ਆਪਾਂ ਕੋਈ ਵੇਚਣੀ ਨਹੀਂ ਹੈਗੀ, ਕੋਈ ਆਪਾਂ ਕਿਸੇ ਤੋਂ ਸਰਟੀਫਿਕੇਟ ਨਹੀਂ ਹਨਾ ਉਹ ਕਰਨ ਦੇ ਮਾਰੇ ਨੇ। ਆਪਾਂ ਵੈਸੇ ਵੀ ਇੱਕ ਬਾਈ ਦਾ ਨਾਂ ਬਣ ਜੇ ਤੇ ਬਾਈ ਕੋਲੇ ਸਾਹਣ ਇਸੇ ਮੱਝ ਦਾ ਕੱਟਾ ਰੱਖਿਆ ਹੋਇਆ, ਤਾਂ ਜਿਹੜੇ ਲੋਕ ਪਿੰਡ ਦੇ ਵਿੱਚ ਮੰਨ ਲਾ ਵੀ ਵਧੀਆ ਨਸਲ ਤਿਆਰ ਕਰ ਲੈਣ, ਨੀਲੀ ਰਾਵੀ ਬਰੀਡ ਮੰਨ ਲਓ ਵੀ ਬਾਈ ਤੋਂ ਕ੍ਰੋਸਿੰਗ ਕਰਾ ਕੇ, ਤਾਂ ਵਧੀਆ ਬਰੀਡ ਪੈਦਾ ਹੋ ਸਕਦੀ। ਇਸੇ ਮੱਝ ਦਾ ਕੱਟਾ ਮੰਨ ਲਓ 10 ਕਿਲੋ ਦੁੱਧ ਇਸ ਟਾਈਮ ਕੱਢਤਾ ਤੇ ਕੱਲ੍ਹ ਕੱਢਿਆ ਸੀ 10.5। ਤਾਂ ਆਥਣੇ ਦੇਖਦੇ ਵੀ ਕਿੰਨਾ ਦੁੱਧ ਕੱਢਦੀ ਆ। ਤੇ ਇਹਨੂੰ ਮਿੱਤਰੋ ਆਪਾਂ ਜਿਹੜਾ ਤਿਆਰ ਕਰਵਾਈ ਸੀ ਮੱਝ, ਪਿੰਡ ਦਲੇਮਾਂ ਦੇ ਵਿੱਚ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਤੇ ਬਾਕੀ ਇਹਨੂੰ ਆਪਾਂ ਜਿਹੜਾ ਸਮਾਨ ਦਿੱਤਾ ਸੀ ਰੈਟ ਐਚ ਵਗੈਰਾ, ਉਹ ਵੀ ਤੁਹਾਨੂੰ ਸਾਰਾ ਆਥਣੇ ਜਿਹੜੀ ਪੂਰੀ ਜਾਣਕਾਰੀ ਦਵਾਵਾਂਗੇ ਵੀ ਕਿੰਨਾ ਕਿੰਨਾ ਸਮਾਨ ਪਾਇਆ, ਕੀ ਪਾਇਆ, ਠੀਕ ਆ। ਇਹ ਰੈਟ ਐਚ ਦਾ ਕਮਾਲ ਆ ਮਿੱਤਰੋ, ਦੁੱਧ ਜਿਹੜਾ ਕੱਢਣਾ, ਠੀਕ ਆ। ਪਿਛਲੀ ਵਾਰ ਕਿੰਨਾ ਦੁੱਧ ਕੱਢਿਆ ਸੀ, ਉਹ ਸਾਰਾ ਬਾਈ ਨਾਲ ਆਥਣੇ ਪ੍ਰੋਪਰ ਗੱਲਬਾਤ ਕਰਾਂਗੇ। ਸਾਰਾ ਤੁਹਾਨੂੰ ਪੁੱਛ ਕੇ ਦੇਵਾਂਗੇ ਵੀ ਕੀ ਕੁਛ ਪਾਇਆ ਤੇ ਕਿੰਨਾ ਮੰਨ ਲਓ ਵੀ ਇਹਨੂੰ ਪਾਊਡਰ ਪਾਇਆ, ਰੈਟ ਐਚ ਪਾਇਆ, ਕੁਛ ਵੀ ਜੋ ਤੁਹਾਡੇ ਸਾਹਮਣੇ ਹੈ ਨਾ, ਅੱਜ ਹੁਣ ਕੀ ਡਾਇਟ ਦੇ ਰਹੇ ਹੋ। ਤੇ ਬਹੁਤ ਸੋਹਣੀ ਮੱਝ ਆ, ਬਰੀਡ ਵਾਲੀ ਆ। ਤੇ ਬਾਕੀ ਆਮ ਘਰ ਦੇ ਵਿੱਚ ਸੀਗੀ। ਜੇ ਇਹ ਮੱਝ ਕਿਸੇ ਬਰੀਡਰ ਕੋਲੇ ਹੁੰਦੀ ਤਾਂ ਮਾੜਾ ਥੋੜ੍ਹਾ ਜਿਹਾ ਹੋਰ ਜ਼ੋਰ ਲਾਉਣਾ ਹੁੰਦਾ ਤਾਂ ਉਹ ਮੇਰੇ ਹਿਸਾਬ ਨਾਲ 12 ਵੀ ਡੱਬੇ ਕਰ ਦਿੰਦਾ। ਜੇ ਕਿਸੇ ਬੰਦੇ ਕੋਲੇ ਹੋਰ ਹੁੰਦੀ, ਜਾਣਕਾਰ ਕੋਲੇ, ਤਾਂ 12 ਡੱਬੇ ਤੋਂ ਉੱਤੇ ਹੀ ਕਰ ਦਿੰਦਾ। ਤੇ ਹਾਂ, ਥੋੜ੍ਹਾ ਜਿਹਾ ਬਾਈ ਜਿਵੇਂ ਖੇਤੀ ਕਰਦਾ, ਬਾਕੀ ਇੰਨਾ ਮੰਨ ਲਓ ਤਜਰਬਾ ਨਹੀਂ, ਇਹ ਵੀ ਆਪਣੇ ਮਗਰ ਲੱਗ ਕੇ ਬਾਈ ਦਾ ਕਹਿੰਦਾ ਵੀ ਛੱਡ ਪਰੇ, ਕੀ ਹੋਇਆ, ਕਹਿੰਦਾ ਲੈ ਮਿਲਕ ਨੂੰ। ਫਿਰ ਵੀ ਆਪਾਂ ਆਖਿਆ ਵੀ ਆਪਾਂ ਦਿਖਾਵਾਂਗੇ, ਕੁਛ ਨਹੀਂ ਹੁੰਦਾ, ਆਪਾਂ ਜਦੋਂ ਚੀਜ਼ ਵਰਤੀ ਹੈ ਨਾ, ਉਹ ਚੀਜ਼ ਆਪਾਂ। ਮਾਨਸਾ ਮੰਡੀ ਨਹੀਂ ਜਾਂਦੇ ਬਾਈ? ਜਾਵਾਂਗੇ ਬਾਈ, ਜਾਵਾਂਗੇ। ਤੇ ਬਾਕੀ ਵੀ ਆਪਾਂ ਦਿਖਾ ਦਈਏ ਵੀ ਕੀ ਗੱਲਬਾਤ ਆ। ਤੇ ਬਾਕੀ ਆਪਾਂ ਸ਼ਾਮ ਨੂੰ ਸਾਰਾ ਬਾਈ ਤੋਂ ਤੁਹਾਡੇ ਨਾਲ ਚਾਨਣਾ ਪਾਵਾਂਗੇ ਵੀ ਕੀ ਕੁਛ ਖਵਾਇਆ, ਕਿੰਨਾ ਟਾਈਮ ਖਵਾਇਆ, ਪੂਰੀ ਜਾਣਕਾਰੀ ਲੈ ਕੇ ਦਿਆਂ ਮਿੱਤਰੋ। 6 ਵੱਜ ਕੇ 10 ਮਿੰਟਾਂ ਤੇ ਸ਼ਾਮ ਨੂੰ ਫੇਰ ਆਪਾਂ ਲਾਈਵ ਕਰਾਂਗੇ ਇਸੇ ਮੱਝ ਦਾ। ਤੇ ਆਥਣੇ ਫੇਰ ਦੇਖਦੇ ਹਾਂ ਕਰਮ ਵਾਲੀ ਕਿੰਨਾ ਦੁੱਧ ਕੱਢਦੀ ਹੈ। ਧੰਨਵਾਦ ਸਾਰੇ ਭਰਾਵਾਂ ਦਾ ਲਾਈਵ 'ਚ ਜੁੜਨ ਲਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਥੋਂ ਕੱਟ।
ਚਾਹ ਲੈਵਾਂਗੇ ਥੋੜੀ ਥੋੜੀ।